ਖੇਡ ਸੰਸਾਰ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਆਓ ਵੇਖਦੇ ਹਾਂ ਕਿ ਪਿਛਲੇ ਇੱਕ ਹਫ਼ਤੇ ਦੌਰਾਨ ਖੇਡਾਂ ਦੀ ਦੁਨੀਆ ਵਿੱਚ ਕਿਹੜੇ-ਕਿਹੜੇ ਮੁਕਾਬਲੇ ਹੋਏ ਅਤੇ ਕਿਹੋ ਜਿਹੇ ਨਵੇਂ ਰਿਕਾਰਡ ਬਣੇ ਨੇ, ਅਤੇ ਨਾਲ ਹੀ ਜਾਣਕਾਰੀ ਹਾਸਲ ਕਰਦੇ ਹਾਂ ਪਿਛਲੇ ਦਿਨਾਂ ਦੇ ਸਾਰੇ ਖੇਡ ਨਤੀਜਿਆਂ ਦੀ ਅਤੇ ਆਉਣ ਵਾਲੇ ਮੁਕਾਬਲਿਆਂ ਦੀ ਜੋ ਤਿਆਰੀ ਚੱਲ ਰਹੀ ਹੈ ਉਸ ਬਾਰੇ ਵੀ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ। ਭਾਰਤੀ ਕ੍ਰਿਕਟ ਟੀਮ ਦੇ ਮੌਜੂਦਾ ਘਰੇਲੂ ਸੀਜ਼ਨ ਦਾ ਟੈਸਟ ਮੈਚਾਂ ਦਾ ਗੇੜ ਮੁਕੰਮਲ ਹੋਣ ਵੱਲ ਵਧ ਰਿਹਾ ਹੈ। ਇਸ ਘਰੇਲੂ ਸੀਜ਼ਨ ਦੌਰਾਨ ਇੰਗਲੈਂਡ ਦੀ ਕ੍ਰਿਕਟ ਟੀਮ ਖਿਲਾਫ ਚੱਲ ਰਹੀ ਟੈਸਟ ਮੈਚਾਂ ਦੀ ਲੜੀ ਦਾ ਪੰਜਵਾਂ ਅਤੇ ਆਖਰੀ ਟੈਸਟ ਮੈਚ ਧਰਮਸ਼ਾਲਾ ਵਿਖੇ ਸ਼ੁਰੂ ਹੋ ਗਿਆ ਹੈ। ਭਾਰਤ ਨੇ ਰਾਂਚੀ ਵਿੱਚ ਚੌਥੇ ਟੈਸਟ ਮੈਚ ਵਿੱਚ ਜਿੱਤ ਮਗਰੋਂ ਲੜੀ ਵਿੱਚ ਤਿੰਨ ਇੱਕ ਦੀ ਜੇਤੂ ਲੀਡ ਬਣਾਈ ਹੋਈ ਹੈ। ਪਹਿਲਾਂ ਤੋਂ ਹੀ ਇਹ ਲੜੀ ਆਪਣੇ ਨਾਂ ਕਰ ਚੁੱਕੀ ਭਾਰਤੀ ਕ੍ਰਿਕਟ ਟੀਮ ਵੱਲੋਂ ਇਸ ਮੈਚ ਲਈ ਟੀਮ ਵਿੱਚ ਕੁਝ ਤਬਦੀਲੀਆਂ ਵੀ ਕੀਤੀਆਂ ਗਈਆਂ ਨੇ, ਜਿੱਥੇ ਸੱਟ ਕਾਰਨ ਕੇ ਐਲ ਰਾਹੁਲ ਟੀਮ ਤੋਂ ਬਾਹਰ ਹੋਇਆ, ਉੱਥੇ ਹੀ ਤੇਜ਼ ਗੇਂਦਬਾਜ਼ ਜਸਪ੍ਰੀਤ ਬੁਮਰਾਹ ਦੀ ਟੀਮ ਵਿੱਚ ਵਾਪਸੀ ਹੋਈ ਹੈ। ਇੰਗਲੈਂਡ ਦੇ ਖਿਲਾਫ ਇਹ ਟੈਸਟ ਲੜੀ ਮੁਕੰਮਲ ਹੋਣ ਤੋਂ ਬਾਅਦ ਭਾਰਤੀ ਕ੍ਰਿਕਟ ਟੀਮ ਦੇ ਖਿਡਾਰੀ ਆਉਂਦੇ ਦਿਨੀ ਇੰਡੀਅਨ ਪ੍ਰੀਮੀਅਰ ਲੀਗ ਯਾਨੀ ਕਿ ਆਈ ਪੀ ਐਲ ਵਿੱਚ ਖੇਡਦੇ ਨਜ਼ਰ ਆਉਣਗੇ ਅਤੇ ਉਸ ਤੋਂ ਬਾਅਦ ਫਿਰ ਸਿੱਧਾ ਆਈ ਸੀ ਸੀ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਵਿੱਚ ਹੀ ਖੇਡਣਗੇ, ਜੋ ਗਰਮੀਆਂ ਦੌਰਾਨ ਅਮਰੀਕਾ ਅਤੇ ਵੈਸਟ ਇੰਡੀਜ਼ ਵਿੱਚ ਹੋਣਾ ਹੈ। ਇੰਗਲੈਂਡ ਦੇ ਖਿਲਾਫ ਟੈਸਟ ਮੈਚਾਂ ਦੀ ਲੜੀ ਜਿੱਤਦੇ ਸਾਰ ਭਾਰਤ ਦੀ ਕ੍ਰਿਕਟ ਟੀਮ ਆਈ ਸੀ ਸੀ ਦੀ ਟੈਸਟ ਮੈਚਾਂ ਦੀ ਦਰਜਾਬੰਦੀ ਵਿੱਚ ਚੋਟੀ ਉੱਤੇ ਪਹੁੰਚ ਗਈ ਹੈ। ਜਾਰੀ ਹੋਈ ਨਵੀਂ ਦਰਜਾਬੰਦੀ ਵਿੱਚ ਵਿਸ਼ਵ ਟੈਸਟ ਚੈਂਪੀਅਨਸ਼ਿਪ ਯਾਨੀ ਕਿ ਡਬਲਿਊ ਟੀ ਸੀ ਦੀ ਸੂਚੀ ਵਿੱਚ ਨਿਊਜ਼ੀਲੈਂਡ ਦੀ ਟੀਮ ਨੂੰ ਪਛਾੜ ਕੇ ਭਾਰਤ ਹੁਣ ਸਿਖਰਲੇ ਸਥਾਨ ਉੱਤੇ ਕਾਬਜ਼ ਹੋ ਗਿਆ ਹੈ। ਰਾਂਚੀ ਵਿੱਚ ਖੇਡੇ ਗਏ ਚੌਥੇ ਟੈਸਟ ਮੈਚ ਵਿੱਚ ਇੰਗਲੈਂਡ ਨੂੰ ਪੰਜ ਵਿਕਟਾਂ ਨਾਲ ਹਰਾ ਕੇ ਪੰਜ ਮੈਚਾਂ ਦੀ ਲੜੀ ਵਿੱਚ ਤਿੰਨ ਇੱਕ ਦੀ ਲੀਡ ਹਾਸਲ ਕਰਨ ਵਾਲੇ ਭਾਰਤ ਦੇ ਹੁਣ ਚੌਂਹਠ ਅਸ਼ਾਰੀਆ ਪੰਜ ਅੱਠ ਫੀਸਦ ਅੰਕ ਹੋ ਗਏ ਨੇ। ਭਾਰਤ ਦੇ ਅੱਠ ਮੈਚਾਂ ਵਿੱਚ ਪੰਜ ਜਿੱਤਾਂ, ਦੋ ਹਾਰਾਂ ਅਤੇ ਇੱਕ ਡਰਾਅ ਨਾਲ ਹੁਣ ਤੱਕ ਬਾਹਠ ਅੰਕ ਨੇ, ਜਦਕਿ ਨਿਊਜ਼ੀਲੈਂਡ ਪੰਜ ਮੈਚਾਂ ਵਿੱਚ ਤਿੰਨ ਜਿੱਤਾਂ ਅਤੇ ਦੋ ਹਾਰਾਂ ਦੇ ਨਾਲ ਛੱਤੀ ਅੰਕ ਹਾਸਲ ਕਰਦੇ ਹੋਏ ਦੂਜੇ ਸਥਾਨ ਉੱਤੇ ਹੈ। ਉਸ ਦੀ ਅੰਕ ਫੀਸਦ ਸੱਠ ਫੀਸਦ ਬਣਦੀ ਹੈ।
ਵਰਲਡ ਟੈਸਟ ਚੈਂਪੀਅਨਸ਼ਿਪ ਵੀਹ ਸੌ ਇੱਕੀ ਦੀ ਜੇਤੂ ਨਿਊਜ਼ੀਲੈਂਡ ਦੀ ਟੀਮ ਨੂੰ ਇੱਕ ਮੈਚ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਜਿਸ ਨਾਲ ਉਸ ਦਾ ਅੰਕ ਫੀਸਦ ਸੱਠ ਫੀਸਦ ਹੋ ਗਿਆ ਅਤੇ ਉਹ ਦਰਜਾਬੰਦੀ ਵਿੱਚ ਦੂਜੇ ਸਥਾਨ ਉੱਤੇ ਖਿਸਕ ਗਈ। ਆਸਟ੍ਰੇਲੀਆ ਦੀ ਟੀਮ ਤੀਜੇ ਸਥਾਨ ਉੱਤੇ ਮੌਜੂਦ ਹੈ। ਉਸ ਨੂੰ ਵੈਲਿੰਗਟਨ ਟੈਸਟ ਮੈਚ ਵਿੱਚ ਨਿਊਜ਼ੀਲੈਂਡ ਖਿਲਾਫ ਜਿੱਤ ਨਾਲ ਬਾਰਾਂ ਅਹਿਮ ਅੰਕ ਮਿਲੇ ਨੇ। ਉਸ ਦਾ ਅੰਕ ਫੀਸਦ ਪਚਵੰਜਾ ਤੋਂ ਵੱਧ ਕੇ ਉਣਾਹਠ ਅਸ਼ਾਰੀਆ ਸਿਫਰ ਨੌ ਫੀਸਦ ਹੋ ਗਿਆ। ਮੌਜੂਦਾ ਚੈਂਪੀਅਨ ਆਸਟ੍ਰੇਲੀਆ ਦੀ ਟੀਮ ਜੇਕਰ ਕ੍ਰਾਈਸਟ ਚਰਚ ਵਿੱਚ ਅੱਠ ਮਾਰਚ ਤੋਂ ਨਿਊਜ਼ੀਲੈਂਡ ਦੇ ਖਿਲਾਫ ਹੋਣ ਵਾਲਾ ਦੂਜਾ ਅਤੇ ਅੰਤਿਮ ਟੈਸਟ ਮੈਚ ਜਿੱਤ ਜਾਂਦਾ ਹੈ, ਤਾਂ ਆਸਟ੍ਰੇਲੀਆ ਨਿਊਜ਼ੀਲੈਂਡ ਦੀ ਥਾਂ ਦੂਜੇ ਸਥਾਨ ਉੱਤੇ ਕਾਬਜ਼ ਹੋ ਜਾਵੇਗਾ। ਇਸ ਦੌਰਾਨ ਇੱਕ ਤਬਦੀਲੀ ਇਹ ਵੀ ਹੋ ਸਕਦੀ ਹੈ ਕਿ ਜੇਕਰ ਇੰਗਲੈਂਡ ਦੇ ਖਿਲਾਫ ਧਰਮਸ਼ਾਲਾ ਵਿੱਚ ਪੰਜਵਾਂ ਤੇ ਆਖਰੀ ਟੈਸਟ ਮੈਚ ਦਾ ਨਤੀਜਾ ਭਾਰਤ ਦੇ ਵਿਰੁੱਧ ਜਾਂਦਾ ਹੈ, ਤਾਂ ਆਸਟ੍ਰੇਲੀਆ ਭਾਰਤ ਤੋਂ ਅੱਗੇ ਵਧਦੇ ਹੋਏ ਸਿਖਰਲੇ ਸਥਾਨ ਉੱਤੇ ਵੀ ਪਹੁੰਚ ਸਕਦਾ ਹੈ। ਸੋ ਆਉਂਦੇ ਇੱਕ ਹਫ਼ਤੇ ਤੱਕ ਵਿਸ਼ਵ ਟੈਸਟ ਚੈਂਪੀਅਨਸ਼ਿਪ ਦੇ ਪਹਿਲੇ ਤਿੰਨ ਸਥਾਨਾਂ ਦੀ ਸਥਿਤੀ ਬਿਲਕੁਲ ਸਪਸ਼ਟ ਹੋ ਜਾਣੀ ਹੈ। ਟੇਬਲ ਟੈਨਿਸ ਦੀ ਖੇਡ ਵਿੱਚ ਭਾਰਤ ਨੂੰ ਜਿਸ ਨਤੀਜੇ ਦੀ ਉਡੀਕ ਸੀ, ਉਹੀ ਨਤੀਜਾ ਆ ਗਿਆ ਅਤੇ ਭਾਰਤੀ ਟੇਬਲ ਟੈਨਿਸ ਟੀਮ ਓਲੰਪਿਕ ਖੇਡਾਂ ਤੱਕ ਪਹੁੰਚ ਗਈ ਹੈ। ਭਾਰਤੀ ਪੁਰਸ਼ ਅਤੇ ਮਹਿਲਾ ਟੇਬਲ ਟੈਨਿਸ ਟੀਮਾਂ ਨੇ ਆਪਣੀ ਵਿਸ਼ਵ ਰੈਂਕਿੰਗ ਦੇ ਆਧਾਰ ਉੱਤੇ ਪਹਿਲੀ ਵਾਰ ਓਲੰਪਿਕ ਖੇਡਾਂ ਲਈ ਕੁਆਲੀਫਾਈ ਕਰਕੇ ਇਤਿਹਾਸ ਰਚ ਦਿੱਤਾ ਹੈ। ਪੈਰਿਸ ਓਲੰਪਿਕ ਖੇਡਾਂ ਲਈ ਵਿਸ਼ਵ ਟੀਮ ਚੈਂਪੀਅਨਸ਼ਿਪ ਆਖਰੀ ਕੁਆਲੀਫਾਈਂਗ ਟੂਰਨਾਮੈਂਟ ਸੀ ਅਤੇ ਇਸ ਦੇ ਸਮਾਪਤ ਹੋਣ ਤੋਂ ਬਾਅਦ ਟੀਮ ਮੁਕਾਬਲਿਆਂ ਵਿੱਚ ਸੱਤ ਸਥਾਨ ਬਚੇ ਸਨ, ਜਿਨ੍ਹਾਂ ਲਈ ਟੀਮਾਂ ਦੀ ਚੋਣ ਉਹਨਾਂ ਦੀ ਦਰਜਾਬੰਦੀ ਦੇ ਆਧਾਰ ਉੱਤੇ ਕੀਤੀ ਗਈ ਹੈ। ਇੰਟਰਨੈਸ਼ਨਲ ਟੇਬਲ ਟੈਨਿਸ ਫੈਡਰੇਸ਼ਨ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਤਾਜ਼ਾ ਵਿਸ਼ਵ ਟੀਮ ਦਰਜਾਬੰਦੀ ਵਿੱਚ ਸਿਖਰਲੀ ਰੈਂਕਿੰਗ ਵਾਲੀਆਂ ਜਿਹੜੀਆਂ ਟੀਮਾਂ ਕੁਆਲੀਫਾਈ ਨਹੀਂ ਕਰ ਸਕੀਆਂ, ਉਹਨਾਂ ਨੇ ਪੈਰਿਸ ਵੀਹ ਸੌ ਚੌਵੀ ਖੇਡਾਂ ਲਈ ਆਪਣੀਆਂ ਟਿਕਟਾਂ ਇਸ ਤਰੀਕੇ ਨਾਲ ਹਾਸਲ ਕਰ ਲਈਆਂ ਨੇ। ਮਹਿਲਾ ਵਰਗ ਵਿੱਚ ਤੇਰ੍ਹਵੇਂ ਸਥਾਨ ਉੱਤੇ ਕਾਬਜ਼ ਭਾਰਤ ਨੇ ਪੋਲੈਂਡ ਬਾਰ੍ਹਵੇਂ ਸਥਾਨ, ਸਵੀਡਨ ਪੰਦਰਵਾਂ ਸਥਾਨ ਅਤੇ ਥਾਈਲੈਂਡ ਦੀ ਟੀਮ ਦੇ ਨਾਲ ਪੈਰਿਸ ਓਲੰਪਿਕ ਖੇਡਾਂ ਲਈ ਕੁਆਲੀਫਾਈ ਕੀਤਾ, ਜਦਕਿ ਪੁਰਸ਼ ਵਰਗ ਦੇ ਟੀਮ ਮੁਕਾਬਲੇ ਵਿੱਚ ਕ੍ਰੋਏਸ਼ੀਆ ਬਾਰ੍ਹਵਾਂ ਸਥਾਨ, ਭਾਰਤ ਪੰਦਰਵਾਂ ਸਥਾਨ ਅਤੇ ਸਲੋਵੀਨੀਆ ਗਿਆਰ੍ਹਵਾਂ ਸਥਾਨ ਨੇ ਪੈਰਿਸ ਓਲੰਪਿਕ ਦੀਆਂ ਟਿਕਟਾਂ ਕਰਵਾ ਲਈਆਂ ਨੇ। ਸਾਲ ਦੋ ਹਜ਼ਾਰ ਅੱਠ ਦੀਆਂ ਪੇਚਿੰਗ ਓਲੰਪਿਕ ਖੇਡਾਂ ਵਿੱਚ ਹਿੱਸਾ ਲੈਣ ਤੋਂ ਬਾਅਦ ਭਾਰਤ ਪਹਿਲੀ ਵਾਰ ਟੀਮ ਮੁਕਾਬਲੇ ਵਿੱਚ ਹਿੱਸਾ ਲਵੇਗਾ।
ਦੋਵੇਂ ਭਾਰਤੀ ਟੀਮਾਂ ਇੰਟਰਨੈਸ਼ਨਲ ਟੇਬਲ ਟੈਨਿਸ ਫੈਡਰੇਸ਼ਨ ਵਿਸ਼ਵ ਕੱਪ ਚੈਂਪੀਅਨਸ਼ਿਪ ਦੇ ਪ੍ਰੀ ਕੁਆਟਰ ਫਾਈਨਲ ਵਿੱਚ ਹਾਰ ਕੇ ਓਲੰਪਿਕ ਟਿਕਟ ਤੋਂ ਖੁੰਝ ਗਈਆਂ ਸਨ। ਪੁਰਸ਼ ਟੀਮ ਨੂੰ ਦੱਖਣੀ ਕੋਰੀਆ ਤੋਂ ਸਿਫਰ ਤਿੰਨ ਅਤੇ ਮਹਿਲਾ ਟੀਮ ਨੂੰ ਚੀਨੀ ਤਾਈਪੇ ਤੋਂ ਇੱਕ ਤਿੰਨ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਰ ਹੁਣ ਰਾਹਤ ਦੀ ਗੱਲ ਇਹ ਹੈ ਕਿ ਦਰਜਾਬੰਦੀ ਦੇ ਆਧਾਰ ਉੱਤੇ ਭਾਰਤੀ ਟੀਮਾਂ ਓਲੰਪਿਕ ਖੇਡਾਂ ਵਿੱਚ ਪਹੁੰਚ ਗਈਆਂ ਨੇ। ਹੁਣ ਚੱਲਦੇ ਹਾਂ ਐਥਲੈਟਿਕਸ ਦੀ ਦੁਨੀਆ ਵੱਲ, ਜਿੱਥੇ ਵਰਲਡ ਐਥਲੈਟਿਕਸ ਇੰਡੋਰ ਚੈਂਪੀਅਨਸ਼ਿਪ ਦੇ ਮੁਕਾਬਲੇ ਯੂਰਪੀ ਦੇਸ਼ ਸਕਾਟਲੈਂਡ ਦੇ ਸ਼ਹਿਰ ਗਲਾਸਗੋ ਵਿਖੇ ਹੋਏ ਨੇ। ਇਸ ਦਰਮਿਆਨ ਇੱਕ ਕੌਮਾਂਤਰੀ ਪੱਧਰ ਦੀ ਖੇਡ ਪ੍ਰਾਪਤੀ ਦੀ ਗੱਲ ਤੁਹਾਨੂੰ ਦੱਸੀਏ ਤਾਂ ਨੈਦਰਲੈਂਡਸ ਦੇਸ਼ ਦੀ ਖਿਡਾਰਨ ਫੈਮਕੇ ਬਾਲ ਨੇ ਟਰੈਕ ਐਂਡ ਫੀਲਡ ਵਿੱਚ ਆਪਣੀ ਸਥਿਤੀ ਬਿਹਤਰ ਕਰਦਿਆਂ ਵਰਲਡ ਐਥਲੈਟਿਕਸ ਇੰਡੋਰ ਚੈਂਪੀਅਨਸ਼ਿਪ ਵਿੱਚ ਸ਼ਾਨਦਾਰ ਜਿੱਤ ਨਾਲ ਆਪਣਾ ਚਾਰ ਸੌ ਮੀਟਰ ਦਾ ਵਿਸ਼ਵ ਰਿਕਾਰਡ ਤੋੜ ਦਿੱਤਾ ਹੈ। ਨੈਦਰਲੈਂਡਸ ਦੀ ਦੌੜਾਕ ਨੇ ਉਣੰਜਾ ਦਸ਼ਮਲਵ ਇੱਕ ਸੱਤ ਸੈਕਿੰਡ ਵਿੱਚ ਫਿਨਿਸ਼ ਲਾਈਨ ਨੂੰ ਪਾਰ ਕੀਤਾ, ਜਦਕਿ ਅਲੈਕਸਿਸ ਹੋਮਜ਼ ਨੇ ਪੰਜਾਹ ਦਸ਼ਮਲਵ ਦੋ ਚਾਰ ਸੈਕਿੰਡ ਦੇ ਵਿਅਕਤੀਗਤ ਸਰਬੋਤਮ ਪ੍ਰਦਰਸ਼ਨ ਨਾਲ ਅਮਰੀਕਾ ਲਈ ਕਾਂਸੀ ਦਾ ਤਗਮਾ ਜਿੱਤਿਆ। ਡੱਚ ਐਥਲੀਟ ਫੈਮਕੇ ਬਾਲ ਨੇ ਇਸ ਤੋਂ ਪਹਿਲਾਂ ਚਾਰ ਸੌ ਮੀਟਰ ਅੜਿੱਕਾ ਦੌੜ ਜਿੱਤੀ ਸੀ ਅਤੇ ਪਿਛਲੇ ਸਾਲ ਬੁਡਾਪੈਸਟ ਵਿਸ਼ਵ ਚੈਂਪੀਅਨਸ਼ਿਪ ਵਿੱਚ ਨੈਦਰਲੈਂਡਸ ਨੂੰ ਔਰਤਾਂ ਦੀ ਚਾਰ ਗੁਣਾ ਚਾਰ ਸੌ ਮੀਟਰ ਰਿਲੇ ਦੌੜ ਵਿੱਚ ਸੋਨੇ ਦਾ ਮੈਡਲ ਜਿਤਾਉਣ ਵਿੱਚ ਮਦਦ ਕੀਤੀ ਸੀ। ਫੈਮਕੇ ਬਾਲ ਨੇ ਆਪਣੀ ਸਾਥੀ ਲੀਐਕ ਕਲੇਵਰ ਨਾਲ ਦੌੜ ਦੀ ਸ਼ੁਰੂਆਤ ਕੀਤੀ ਅਤੇ ਚੌਵੀ ਸਾਲਾ ਐਥਲੀਟ ਨੇ ਫੌਰੀ ਲੀਡ ਬਣਾ ਲਈ ਅਤੇ ਇਸ ਨੂੰ ਅੰਤ ਤੱਕ ਬਰਕਰਾਰ ਰੱਖਿਆ। ਇਹਨਾਂ ਮੁਕਾਬਲਿਆਂ ਵਿੱਚ ਭਾਰਤ ਦਾ ਪ੍ਰਦਰਸ਼ਨ ਨਿਰਾਸ਼ਾ ਵਾਲਾ ਸਾਬਤ ਹੋਇਆ। ਭਾਰਤੀ ਐਥਲੀਟ ਜੈਸਵਿਨ ਐਲਡਰਨ ਅਤੇ Praveen Chitrawal World Athletics Indoor Championship ਵਿੱਚ ਸਖਤ ਚੁਣੌਤੀ ਵਿੱਚ ਹਾਰ ਗਏ, ਜਿਸ ਕਾਰਨ ਭਾਰਤ ਇਸ ਟੂਰਨਾਮੈਂਟ ਵਿੱਚ ਤਗਮੇ ਦਾ ਖਾਤਾ ਨਹੀਂ ਖੋਲ੍ਹ ਸਕਿਆ। ਤੀਹਰੀ ਛਾਲ ਯਾਨੀ ਕਿ ਟ੍ਰਿਪਲ ਜੰਪ ਵਿੱਚ ਐਲਡਰਨ ਤੇਰ੍ਹਵੇਂ ਅਤੇ ਚਿਤਰਾਵਲ ਗਿਆਰ੍ਹਵੇਂ ਸਥਾਨ ਉੱਤੇ ਰਿਹਾ। ਪੁਰਸ਼ਾਂ ਦੀ ਲੰਮੀ ਛਾਲ ਵਿੱਚ ਐਲਡਰਨ ਨੇ ਆਪਣੀ ਪਹਿਲੀ ਕੋਸ਼ਿਸ਼ ਵਿੱਚ ਸੱਤ ਦਸ਼ਮਲਵ ਛੇ ਨੌ ਮੀਟਰ ਦੀ ਛਾਲ ਲਾਈ, ਪਰ ਉਹ ਅਗਲੇ ਦੋ ਯਤਨਾਂ ਵਿੱਚ ਨਾਕਾਮ ਰਿਹਾ। ਐਲਡਰਨ ਆਪਣੇ ਸਰਬੋਤਮ ਵਿਅਕਤੀਗਤ ਪ੍ਰਦਰਸ਼ਨ ਸੱਤ ਦਸ਼ਮਲਵ ਨੌ ਸੱਤ ਮੀਟਰ ਤੋਂ ਵੀ ਖੁੰਝ ਗਿਆ, ਜੋ ਉਸਨੇ ਪਿਛਲੇ ਸਾਲ ਏਸ਼ੀਅਨ ਇੰਡੋਰ ਚੈਂਪੀਅਨਸ਼ਿਪ ਵਿੱਚ ਬਣਾ ਕੇ ਚਾਂਦੀ ਦਾ ਤਗਮਾ ਜਿੱਤਿਆ ਸੀ ਅਤੇ ਐਤਕੀਂ ਭਾਰਤ ਉੱਥੋਂ ਖਾਲੀ ਹੱਥ ਹੀ ਮੁੜਿਆ।
ਬੈਡਮਿੰਟਨ ਦੀ ਖੇਡ ਵਿੱਚ ਇੱਕ ਹੋਰ ਵੱਡਾ ਟੂਰਨਾਮੈਂਟ ਸ਼ੁਰੂ ਹੋਇਆ, ਜਿਸ ਵਿੱਚ ਭਾਰਤੀ ਖਿਡਾਰੀਆਂ ਦੇ ਵਧੀਆ ਪ੍ਰਦਰਸ਼ਨ ਦੀ ਉਮੀਦ ਕੀਤੀ ਜਾ ਰਹੀ ਹੈ। ਸਾਤਵਿਕ ਸਾਈਰਾਜ ਰੰਕੀ ਰੈਡੀ ਅਤੇ ਚਿਰਾਗ ਸ਼ੈਟੀ ਦੀ ਭਾਰਤੀ ਪੁਰਸ਼ ਡਬਲਜ਼ ਜੋੜੀ, ਜੋ ਪਿਛਲੇ ਤਿੰਨ ਟੂਰਨਾਮੈਂਟਾਂ ਵਿੱਚ ਉਪ ਜੇਤੂ ਰਹੀ ਹੈ, ਫ੍ਰੈਂਚ ਓਪਨ ਸੁਪਰ ਸੱਤ ਸੌ ਪੰਜਾਹ ਬੈਡਮਿੰਟਨ ਟੂਰਨਾਮੈਂਟ ਵਿੱਚ ਆਪਣੀ ਵੀਹ ਸੌ ਬਾਈ ਦੀ ਸਫਲਤਾ ਨੂੰ ਦੁਹਰਾਉਣ ਦੀ ਭਰਪੂਰ ਕੋਸ਼ਿਸ਼ ਕਰੇਗੀ। ਸਾਤਵਿਕ ਅਤੇ ਚਿਰਾਗ ਦੀ ਵਿਸ਼ਵ ਦੀ ਨੰਬਰ ਇੱਕ ਜੋੜੀ ਨਵੰਬਰ ਵਿੱਚ ਚਾਈਨਾ ਮਾਸਟਰਜ਼ ਸੁਪਰ ਸੱਤ ਸੌ ਪੰਜਾਹ, ਮਲੇਸ਼ੀਆ ਓਪਨ ਸੁਪਰ ਇੱਕ ਹਜ਼ਾਰ ਅਤੇ ਜਨਵਰੀ ਵਿੱਚ ਇੰਡੀਆ ਓਪਨ ਸੁਪਰ ਸੱਤ ਸੌ ਪੰਜਾਹ ਵਿੱਚ ਵਧੀਆ ਖੇਡੀ ਸੀ, ਪਰ ਇਸ ਦੇ ਬਾਵਜੂਦ ਤਿੰਨੋਂ ਵਾਰ ਫਾਈਨਲ ਗੇੜ ਨੂੰ ਪਾਰ ਕਰਨ ਵਿੱਚ ਅਸਫਲ ਰਹੀ ਸੀ। ਹਾਲਾਂਕਿ ਇਹ ਭਾਰਤੀ ਜੋੜੀ ਇਸ ਦੇ ਬਾਵਜੂਦ ਫ੍ਰੈਂਚ ਓਪਨ ਵਿੱਚ ਖਿਤਾਬ ਦੇ ਮਜ਼ਬੂਤ ਦਾਅਵੇਦਾਰ ਵਜੋਂ ਸ਼ੁਰੂਆਤ ਕਰੇਗੀ। ਇਹ ਮੁਕਾਬਲਾ ਭਾਰਤ ਦੇ ਚੋਟੀ ਦੇ ਖਿਡਾਰੀਆਂ ਨੂੰ ਫਰਾਂਸ ਵਿੱਚ ਖੇਡਣ ਦਾ ਤਜਰਬਾ ਹਾਸਲ ਕਰਨ ਦਾ ਮੌਕਾ ਵੀ ਦੇ ਰਿਹਾ ਹੈ, ਜਿੱਥੇ ਪੈਰਿਸ ਓਲੰਪਿਕ ਖੇਡਾਂ ਦੌਰਾਨ ਵੀ ਬੈਡਮਿੰਟਨ ਮੈਚ ਖੇਡੇ ਜਾਣਗੇ। ਸਾਤਵਿਕ ਅਤੇ ਚਿਰਾਗ ਨੇ ਵੀਹ ਸੌ ਬਾਈ ਵਿੱਚ ਫ੍ਰੈਂਚ ਓਪਨ ਦਾ ਖਿਤਾਬ ਜਿੱਤਿਆ ਸੀ। ਇਸੇ ਤਰ੍ਹਾਂ ਦੋ ਵਾਰ ਦੀ ਓਲੰਪਿਕ ਤਮਗਾ ਜੇਤੂ ਪੀ ਵੀ ਸਿੰਧੂ ਲਈ ਵੀ ਇਹ ਟੂਰਨਾਮੈਂਟ ਕਾਫੀ ਅਹਿਮ ਹੈ। ਪੀ ਵੀ ਸਿੰਧੂ ਨੇ ਚਾਰ ਮਹੀਨੇ ਬਾਹਰ ਰਹਿਣ ਤੋਂ ਬਾਅਦ ਮਲੇਸ਼ੀਆ ਵਿੱਚ ਖੇਡੀ ਗਈ ਏਸ਼ੀਅਨ ਚੈਂਪੀਅਨਸ਼ਿਪ ਵਿੱਚ ਵਾਪਸੀ ਕੀਤੀ ਸੀ। ਇਸ ਮੁਕਾਬਲੇ ਵਿੱਚ ਅੱਗੇ ਵਧਦੇ ਹੋਏ ਪੀ ਵੀ ਸਿੰਧੂ ਦਾ ਸਾਹਮਣਾ ਤਿੰਨ ਵਾਰ ਦੀ ਸਾਬਕਾ ਵਿਸ਼ਵ ਚੈਂਪੀਅਨ ਸਪੇਨ ਦੀ ਕੈਰੋਲੀਨਾ ਮਾਰੀਨ ਨਾਲ ਵੀ ਹੋ ਸਕਦਾ ਹੈ। ਸਨੂਕਰ ਅਤੇ ਬਿਲੀਅਰਡਸ ਦੀ ਖੇਡ ਵਿੱਚ ਇੱਕੋ ਵੇਲੇ ਲਗਾਤਾਰ ਵਧੀਆ ਪ੍ਰਦਰਸ਼ਨ ਕਰਦੇ ਆ ਰਹੇ ਭਾਰਤੀ ਖਿਡਾਰੀ ਪੰਕਜ ਅਡਵਾਨੀ ਨੇ ਹੁਣ ਇੱਕ ਹੋਰ ਮਾਣਮੱਤੀ ਪ੍ਰਾਪਤੀ ਕੀਤੀ ਹੈ। ਕਈ ਵਾਰ ਦੇ ਵਿਸ਼ਵ ਚੈਂਪੀਅਨ ਪੰਕਜ ਅਡਵਾਨੀ ਨੇ ਬੈਸਟ ਆਫ ਪੰਦਰਾਂ ਫਰੇਮ ਦੇ ਫਾਈਨਲ ਵਿੱਚ ਦਬਦਬਾ ਬਣਾਉਂਦੇ ਹੋਏ ਹਮਵਤਨ ਕਮਲ ਚਾਵਲਾ ਨੂੰ ਅੱਠ ਤਿੰਨ ਨਾਲ ਹਰਾ ਕੇ ਸੀ ਸੀ ਆਈ ਸਨੂਕਰ ਕਲਾਸਿਕ ਖਿਤਾਬ ਬਰਕਰਾਰ ਰੱਖਿਆ। ਪੰਕਜ ਅਡਵਾਨੀ ਨੇ ਕਮਲ ਚਾਵਲਾ ਵਿਰੁੱਧ ਆਪਣੀ ਕਲਾ ਅਤੇ ਨਿਰੰਤਰਤਾ ਸਦਕਾ ਵੱਡੀ ਜਿੱਤ ਹਾਸਲ ਕੀਤੀ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਨੂਕਰ ਅਤੇ ਬਿਲੀਅਰਡਸ ਦੋਹਾਂ ਖੇਡਾਂ ਨੂੰ ਬਹੁਤ ਘੱਟ ਖਿਡਾਰੀ ਹੱਥ ਪਾਉਂਦੇ ਨੇ, ਪਰ ਪੰਕਜ ਅਡਵਾਨੀ ਨੇ ਲੰਮੇ ਸਮੇਂ ਤੋਂ ਇਹਨਾਂ ਦੋਹਾਂ ਖੇਡ ਵੰਨਗੀਆਂ ਵਿੱਚ ਬਰਾਬਰ ਮੁਹਾਰਤ ਹਾਸਲ ਕਰਦੇ ਹੋਏ ਦੋਹਾਂ ਵਿੱਚ ਵੱਡੇ ਖਿਤਾਬ ਜਿੱਤੇ ਨੇ ਅਤੇ ਹੁਣ ਤਾਜ਼ਾ ਮੁਕਾਮ ਸਨੂਕਰ ਦੀ ਖੇਡ ਜ਼ਰੀਏ ਹਾਸਲ ਕਰਦੇ ਹੋਏ ਪੰਕਜ ਅਡਵਾਨੀ ਨੇ ਇੱਕ ਵਾਰ ਫੇਰ ਆਪਣਾ ਰੁਤਬਾ ਖੇਡ ਜਗਤ ਵਿੱਚ ਪ੍ਰਤੱਖ ਕੀਤਾ।
ਦਿਮਾਗੀ ਦਾਅ ਪੇਚ ਦੀ ਖੇਡ ਸ਼ਤਰੰਜ ਦੇ ਤਾਜ਼ਾ ਨਤੀਜਿਆਂ ਦੀ ਗੱਲ ਕਰਦੇ ਹਾਂ, ਜਿੱਥੇ ਭਾਰਤੀ ਖਿਡਾਰੀਆਂ ਨੂੰ ਪਿਛਲੇ ਦਿਨੀ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪਿਆ। ਭਾਰਤ ਦੇ ਤਿੰਨੋਂ ਖਿਡਾਰੀਆਂ ਆਰ ਪ੍ਰਗਨਾਨੰਦਾ, ਡੀ ਗੁਕੇਸ਼ ਅਤੇ ਵਿਦਿਤ ਗੁਜਰਾਤੀ ਨੇ ਪ੍ਰਾਗ ਮਾਸਟਰਜ਼ ਸ਼ਤਰੰਜ ਟੂਰਨਾਮੈਂਟ ਦੇ ਚੌਥੇ ਗੇੜ ਵਿੱਚ ਆਪੋ ਆਪਣੀਆਂ ਬਾਜ਼ੀਆਂ ਡਰਾਅ ਖੇਡੀਆਂ। ਲਗਾਤਾਰ ਦੋ ਮੈਚਾਂ ਵਿੱਚ ਹਾਰ ਤੋਂ ਬਾਅਦ ਪ੍ਰਗਨਾਨੰਦਾ ਲਈ ਇਸ ਨੂੰ ਚੰਗੀ ਵਾਪਸੀ ਕਿਹਾ ਜਾ ਸਕਦਾ ਹੈ। ਇਸ ਨੌਜਵਾਨ ਭਾਰਤੀ ਖਿਡਾਰੀ ਨੇ ਸਥਾਨਕ ਖਿਡਾਰੀ ਨਗੁਐਨ ਥਾਈ ਦਾਈ ਵੌਨ ਨਾਲ ਅੰਕ ਵੰਡੇ। ਗੁਕੇਸ਼ ਨੇ ਉਜ਼ਬੇਕਿਸਤਾਨ ਦੇ ਨੌਦਰਬੇਕ ਅਬਦੂ ਸੱਤਾਰੋਵ ਨੂੰ ਕੋਈ ਮੌਕਾ ਨਹੀਂ ਦਿੱਤਾ ਅਤੇ ਅੰਕ ਵੰਡੇ, ਜਦਕਿ ਵਿਦਿਤ ਗੁਜਰਾਤੀ ਪੋਲੈਂਡ ਦੇ ਮੈਟਿਓਸ ਬਾਰਟੇਲ ਨੂੰ ਖਾਸ ਚੁਣੌਤੀ ਪੇਸ਼ ਨਹੀਂ ਕਰ ਸਕਿਆ। ਚੌਥੇ ਗੇੜ ਵਿੱਚ ਕਿਸੇ ਵੀ ਬਾਜ਼ੀ ਦਾ ਨਤੀਜਾ ਨਹੀਂ ਨਿਕਲਿਆ ਅਤੇ ਇਸ ਤਰ੍ਹਾਂ ਖਿਡਾਰੀਆਂ ਦੀ ਸਥਿਤੀ ਵਿੱਚ ਵੀ ਕੋਈ ਬਦਲਾਅ ਨਹੀਂ ਹੋਇਆ। ਈਰਾਨ ਦੇ ਪਰਹਮ ਮਾਗਸੁਦਲੂ ਨੇ ਚੈੱਕ ਗਣਰਾਜ ਦੇ ਡੇਵਿਡ ਨਵਾਰਾ, ਜਦਕਿ ਰੋਮੇਨੀਆ ਦੇ ਰਿਚਰਡ ਰੈਪੋਰਟ ਨੇ ਜਰਮਨੀ ਦੇ ਵਿੰਸੈਂਟ ਕੀਮਰ ਦੇ ਨਾਲ ਬਾਜ਼ੀ ਡਰਾਅ ਖੇਡੀ। ਚੌਥੇ ਗੇੜ ਤੋਂ ਬਾਅਦ ਗੁਕੇਸ਼ ਅਤੇ ਰਾਪੋਰਟ ਢਾਈ ਢਾਈ ਅੰਕਾਂ ਨਾਲ ਤੀਜੇ ਸਥਾਨ ਉੱਤੇ ਨੇ, ਜਦਕਿ ਵਿਦਿਤ ਗੁਜਰਾਤੀ ਦੋ ਅੰਕਾਂ ਦੇ ਨਾਲ ਚੌਥੇ ਸਥਾਨ ਉੱਤੇ ਮੌਜੂਦ ਹੈ। ਵੱਡੀ ਤਸਵੀਰ ਵੇਖੀਏ ਤਾਂ ਨੌਜਵਾਨ ਭਾਰਤੀ ਸ਼ਤਰੰਜ ਖਿਡਾਰੀਆਂ ਨੂੰ ਇਹਨਾਂ ਮੁਕਾਬਲਿਆਂ ਜ਼ਰੀਏ ਬੇਸ਼ਕੀਮਤੀ ਤਜਰਬਾ ਹਾਸਲ ਹੋ ਰਿਹਾ ਹੈ। ਬੈਡਮਿੰਟਨ ਦੀ ਖੇਡ ਵਿੱਚ ਇੱਕ ਤਜਰਬੇਕਾਰ ਭਾਰਤੀ ਖਿਡਾਰੀ ਨੇ ਬੀਤੇ ਦਿਨੀ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ ਅਤੇ ਇਸ ਉਪਰੰਤ ਵਿਦੇਸ਼ ਵਿੱਚ ਕੋਚ ਵਜੋਂ ਤਿਆਰੀ ਕਰਨ ਦੀ ਗੱਲ ਆਖੀ ਹੈ। ਆਓ ਇਸ ਖਿਡਾਰੀ ਦੇ ਖੇਡ ਜੀਵਨ ਉੱਤੇ ਇੱਕ ਝਾਤ ਪਾਉਂਦੇ ਹਾਂ। ਸਾਬਕਾ ਵਿਸ਼ਵ ਚੈਂਪੀਅਨਸ਼ਿਪ ਦੇ ਕਾਂਸੀ ਦਾ ਤਮਗਾ ਜੇਤੂ ਬੀ ਸਾਈ ਪ੍ਰਣੀਤ ਨੇ ਸੰਨਿਆਸ ਲੈਣ ਦਾ ਐਲਾਨ ਕੀਤਾ ਹੈ। ਵਿਸ਼ਵ ਚੈਂਪੀਅਨਸ਼ਿਪ ਵੀਹ ਸੌ ਉੱਨੀ ਵਿੱਚ ਭਾਰਤ ਦੇ ਛੱਤੀ ਸਾਲ ਪੁਰਾਣੇ ਸੋਕੇ ਨੂੰ ਖਤਮ ਕਰਨ ਵਾਲੇ ਸਾਈ ਪ੍ਰਣੀਤ ਨੇ ਕਿਹਾ ਕਿ ਉਸ ਨੇ ਆਪਣੇ ਕੈਰੀਅਰ ਵਿੱਚ ਜੋ ਕੁਝ ਹਾਸਲ ਕੀਤਾ ਹੈ ਉਸ ਤੋਂ ਖੁਸ਼ ਹੈ ਅਤੇ ਹੁਣ ਕੋਚ ਵਜੋਂ ਅੱਗੇ ਵਧਣ ਦਾ ਚਾਹਵਾਨ ਹੈ। ਸਾਈ ਪ੍ਰਣੀਤ ਹੁਣ ਸੰਨਿਆਸ ਲੈਣ ਉਪਰੰਤ ਅਮਰੀਕਾ ਦੇ ਨਾਰਥ ਕੈਰੋਲਾਈਨਾ ਦੇ ਇੱਕ ਕਲੱਬ ਵਿੱਚ ਕੋਚਿੰਗ ਦੀ ਜ਼ਿੰਮੇਵਾਰੀ ਨਿਭਾਉਣ ਲਈ ਉੱਥੇ ਜਾਵੇਗਾ। ਸਾਈ ਪ੍ਰਣੀਤ ਨੂੰ ਹਮੇਸ਼ਾ ਤੋਂ ਇੱਕ ਹੋਣਹਾਰ ਖਿਡਾਰੀ ਮੰਨਿਆ ਜਾਂਦਾ ਰਿਹਾ ਹੈ ਅਤੇ ਉਹ ਖੇਡ ਦੇ ਸਭ ਤੋਂ ਨਿਪੁੰਨ ਖਿਡਾਰੀਆਂ ਵਿੱਚੋਂ ਇੱਕ ਸੀ। ਇਥੋਂ ਤੱਕ ਕਿ ਜਦੋਂ ਸਟਾਰ ਖਿਡਾਰੀ ਕਿਦਾਂਬੀ ਸ਼੍ਰੀਕਾਂਤ ਸਾਲ ਵੀਹ ਸੌ ਸਤਾਰਾਂ ਵਿੱਚ ਚਾਰ ਸੁਪਰ ਸੀਰੀਜ਼ ਖਿਤਾਬ ਜਿੱਤਣ ਦੇ ਉੱਚ ਪੱਧਰ ਉੱਤੇ ਮੌਜੂਦ ਸੀ, ਤਾਂ ਉਸ ਵੇਲੇ ਸਾਈ ਪ੍ਰਣੀਤ ਨੇ ਉਸ ਨੂੰ ਹਰਾ ਕੇ ਸਿੰਗਾਪੁਰ ਓਪਨ ਦਾ ਖਿਤਾਬ ਜਿੱਤਿਆ ਸੀ ਤੇ ਸਭ ਨੂੰ ਹੈਰਾਨ ਕਰ ਦਿੱਤਾ ਸੀ।
ਸਾਈ ਪ੍ਰਣੀਤ ਨੇ ਦੋ ਹਜ਼ਾਰ ਸੋਲਾਂ ਵਿੱਚ ਕੈਨੇਡਾ ਓਪਨ ਅਤੇ ਦੋ ਹਜ਼ਾਰ ਸਤਾਰਾਂ ਵਿੱਚ ਥਾਈਲੈਂਡ ਓਪਨ ਦਾ ਖਿਤਾਬ ਵੀ ਜਿੱਤਿਆ ਸੀ। ਉਸ ਨੇ ਅੰਤਰਰਾਸ਼ਟਰੀ ਮੰਚ ਉੱਤੇ ਆਪਣੀ ਕਾਬਲੀਅਤ ਪਹਿਲੀ ਵਾਰ ਉਦੋਂ ਵਿਖਾਈ ਸੀ ਜਦੋਂ ਉਸ ਨੇ ਤਜਰਬੇਕਾਰ ਖਿਡਾਰੀ ਤੌਫੀਕ ਹਿਦਾਇਤ ਨੂੰ ਹਰਾ ਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਹੁਣ ਇਹ ਖਿਡਾਰੀ ਇੱਕ ਨਵੇਂ ਰੂਪ ਵਿੱਚ ਖੇਡ ਨਾਲ ਜੁੜਿਆ ਹੋਇਆ ਨਜ਼ਰ ਆਵੇਗਾ। ਭਾਰਤੀ ਮੁੱਕੇਬਾਜ਼ਾਂ ਦਾ ਵਫਦ ਇਨ੍ਹੀਂ ਦਿਨੀਂ ਇੱਕ ਵੱਡੇ ਕੌਮਾਂਤਰੀ ਟੂਰਨਾਮੈਂਟ ਵਿੱਚ ਖੇਡ ਰਿਹਾ ਹੈ ਅਤੇ ਓਲੰਪਿਕ ਖੇਡਾਂ ਦੇ ਨਜ਼ਰੀਏ ਤੋਂ ਇਸ ਟੂਰਨਾਮੈਂਟ ਦੀ ਕਾਫੀ ਅਹਿਮੀਅਤ ਮੰਨੀ ਜਾ ਰਹੀ ਹੈ। ਤਜਰਬੇਕਾਰ ਮੁੱਕੇਬਾਜ਼ ਸ਼ਿਵ ਥਾਪਾ, ਦੀਪਕ ਭੋਰੀਆ ਅਤੇ ਨਿਸ਼ਾਂਤ ਦੇਵ ਸਮੇਤ ਨੌ ਭਾਰਤੀ ਮੁੱਕੇਬਾਜ਼ ਯੂਰਪੀ ਦੇਸ਼ ਇਟਲੀ ਵਿੱਚ ਪਹਿਲੇ ਵਿਸ਼ਵ ਕੁਆਲੀਫਿਕੇਸ਼ਨ ਟੂਰਨਾਮੈਂਟ ਵਿੱਚ ਪੈਰਿਸ ਓਲੰਪਿਕ ਖੇਡਾਂ ਦਾ ਕੋਟਾ ਹਾਸਲ ਕਰਨ ਲਈ ਬਾਕਸਿੰਗ ਰਿੰਗ ਵਿੱਚ ਉਤਰਨਗੇ। ਭਾਰਤ ਦੇ ਸੱਤ ਪੁਰਸ਼ ਅਤੇ ਦੋ ਮਹਿਲਾ ਮੁੱਕੇਬਾਜ਼ ਕੌਮਾਂਤਰੀ ਓਲੰਪਿਕ ਕਮੇਟੀ ਦੇ ਕਾਰਜਕਾਰੀ ਬੋਰਡ ਵੱਲੋਂ ਬਣਾਈ ਗਈ ਇੱਕ ਐਡਹੌਕ ਕਮੇਟੀ ਪੈਰਿਸ ਵੀਹ ਸੌ ਚੌਵੀ ਮੁੱਕੇਬਾਜ਼ੀ ਇਕਾਈ ਯਾਨੀ ਕਿ ਪੀ ਬੀ ਯੂ ਵੱਲੋਂ ਆਯੋਜਿਤ ਕੁਆਲੀਫਾਇਰ ਵਿੱਚ ਓਲੰਪਿਕ ਸਥਾਨ ਹਾਸਲ ਕਰਨ ਦਾ ਟੀਚਾ ਲੈ ਕੇ ਚੱਲ ਰਹੇ ਨੇ। ਇਸ ਟੂਰਨਾਮੈਂਟ ਵਿੱਚ ਪੈਰਿਸ ਓਲੰਪਿਕ ਖੇਡਾਂ ਦੇ ਕੁੱਲ ਮਿਲਾ ਕੇ ਉਣੰਜਾ ਕੋਟਾ ਸਥਾਨ ਦਾਅ ਉੱਤੇ ਲੱਗੇ ਹੋਏ ਨੇ ਅਤੇ ਇੱਕ ਮੁੱਕੇਬਾਜ਼ ਸੈਮੀਫਾਈਨਲ ਵਿੱਚ ਪਹੁੰਚ ਕੇ ਪੈਰਿਸ ਓਲੰਪਿਕ ਦੀ ਟਿਕਟ ਪੱਕੀ ਕਰ ਸਕੇਗਾ। ਦੂਜੇ ਬੰਨੇ ਔਰਤਾਂ ਦੇ ਵਰਗ ਵਿੱਚ ਨੇਮ ਕੁਝ ਵੱਖਰੇ ਨੇ, ਜਿੱਥੇ ਸੱਠ ਕਿਲੋਗ੍ਰਾਮ ਭਾਰ ਵਰਗ ਵਿੱਚ ਓਲੰਪਿਕ ਸਥਾਨ ਤੈਅ ਕਰਨ ਲਈ ਸੈਮੀਫਾਈਨਲ ਹਾਰ ਜਾਣ ਵਾਲੀਆਂ ਮੁੱਕੇਬਾਜ਼ਾਂ ਵਿਚਾਲੇ ਬਾਕਸ ਆਫ ਮੁਕਾਬਲਾ ਹੋਵੇਗਾ, ਕਿਉਂਕਿ ਔਰਤਾਂ ਦੇ ਵਰਗ ਵਿੱਚ ਪੈਰਿਸ ਓਲੰਪਿਕ ਖੇਡਾਂ ਦੇ ਘੱਟ ਸਥਾਨ ਦਾਅ ਉੱਤੇ ਲੱਗੇ ਨੇ। ਕਈ ਮੁੱਕੇਬਾਜ਼ਾਂ ਨੇ ਆਪਣੇ ਸੰਬੰਧਿਤ ਮਹਾਂਦੀਪੀ ਟੂਰਨਾਮੈਂਟ ਵਿੱਚ ਕੋਟਾ ਸਥਾਨ ਹਾਸਲ ਕਰ ਲਏ ਨੇ, ਪਰ ਕੁਝ ਵਿਸ਼ਵ ਪੱਧਰੀ ਮੁੱਕੇਬਾਜ਼ ਇਟਲੀ ਵਿੱਚ ਅਜਿਹਾ ਕਰਨਾ ਚਾਹੁਣਗੇ ਅਤੇ ਇਸ ਲਈ ਮੁੱਕੇਬਾਜ਼ੀ ਦੇ ਮੁਕਾਬਲੇ ਕਾਫੀ ਰੌਚਕ ਸਾਬਤ ਹੋਣਗੇ। ਹੁਣ ਤੁਹਾਨੂੰ ਫੁੱਟਬਾਲ ਦੀ ਦੁਨੀਆ ਤੋਂ ਆਏ ਇੱਕ ਵੱਡੇ ਘਟਨਾਕ੍ਰਮ ਬਾਰੇ ਦੱਸਦੇ ਹਾਂ, ਜਿੱਥੇ ਇੱਕ ਸਟਾਰ ਫੁੱਟਬਾਲ ਖਿਡਾਰੀ ਉੱਤੇ ਚਾਰ ਸਾਲ ਦੀ ਲੰਮੀ ਪਾਬੰਦੀ ਲੱਗ ਗਈ ਹੈ। ਫਰਾਂਸ ਦੇ ਵਿਸ਼ਵ ਚੈਂਪੀਅਨ ਫੁੱਟਬਾਲਰ ਪੌਲ ਪੋਗਬਾ ਵੱਡੀ ਮੁਸੀਬਤ ਵਿੱਚ ਪੈ ਗਏ ਨੇ। ਡੋਪਿੰਗ ਦੇ ਇੱਕ ਮਾਮਲੇ ਕਾਰਨ ਪੋਗਬਾ ਉੱਤੇ ਚਾਰ ਸਾਲ ਦੀ ਪਾਬੰਦੀ ਲਾਈ ਗਈ ਹੈ। ਇਸ ਨਾਲ ਉਹਨਾਂ ਦੇ ਕੈਰੀਅਰ ਵਿੱਚ ਵੀ ਸੰਕਟ ਪੈਦਾ ਹੋ ਗਿਆ ਹੈ।
ਮੈਨਚੈਸਟਰ ਯੂਨਾਈਟਿਡ ਕਲੱਬ ਦੇ ਸਾਬਕਾ ਮਿਡਫੀਲਡਰ ਪੌਲ ਪੋਗਬਾ ਨੂੰ ਪਿਛਲੇ ਸਾਲ ਸਤੰਬਰ ਮਹੀਨੇ ਵਿੱਚ ਪਾਬੰਦੀਸ਼ੁਦਾ ਪਦਾਰਥ ਦੀ ਵਰਤੋਂ ਲਈ ਪੋਜ਼ਿਟਿਵ ਟੈਸਟ ਆਉਣ ਤੋਂ ਬਾਅਦ ਅਸਥਾਈ ਤੌਰ ਉੱਤੇ ਮੁਅੱਤਲ ਕਰ ਦਿੱਤਾ ਗਿਆ ਸੀ। ਇਟਲੀ ਦੇ ਖੇਡ ਵਕੀਲਾਂ ਨੇ ਡੋਪਿੰਗ ਦੇ ਦੋਸ਼ਾਂ ਵਿੱਚ ਫਰਾਂਸ ਦੇ ਵਿਸ਼ਵ ਚੈਂਪੀਅਨ ਪੌਲ ਪੋਗਬਾ ਉੱਤੇ ਚਾਰ ਸਾਲਾਂ ਦੀ ਪਾਬੰਦੀ ਲਾਉਣ ਦੀ ਬੇਨਤੀ ਕਰ ਦਿੱਤੀ ਸੀ। ਪੋਗਬਾ ਨੂੰ ਸਤੰਬਰ ਵਿੱਚ ਇਤਾਲਵੀ ਲੀਗ ਸੈਰੀਏ ਆ ਦੇ ਓਪਨਰ ਵਿੱਚ ਆਪਣੇ ਕਲੱਬ ਜੁਵੈਂਟਸ ਦੀ ਉਡਿਨੇਸੇ ਕਲੱਬ ਉੱਤੇ ਤਿੰਨ ਸਿਫਰ ਦੀ ਜਿੱਤ ਤੋਂ ਬਾਅਦ ਮੁਅੱਤਲ ਕਰ ਦਿੱਤਾ ਗਿਆ ਸੀ ਅਤੇ ਉਦੋਂ ਤੋਂ ਬਾਅਦ ਪੋਗਬਾ ਮੈਦਾਨ ਉੱਪਰ ਨਜ਼ਰ ਨਹੀਂ ਆਏ। ਪੌਲ ਪੋਗਬਾ ਦੀ ਕਾਨੂੰਨੀ ਟੀਮ ਨੇ ਇੱਕ ਅਪੀਲ ਨੂੰ ਨਾਮਨਜ਼ੂਰ ਕਰਵਾ ਲਿਆ ਸੀ ਕਿ ਉਸਨੇ ਅਣਜਾਣੇ ਵਿੱਚ ਪਦਾਰਥ ਦਾ ਸੇਵਨ ਕੀਤਾ, ਜਿਸ ਨਾਲ ਟੈਸਟ ਪੋਜ਼ਿਟਿਵ ਆਇਆ। ਫਿਰ ਵੀ ਇਸਤਗਾਸਾ ਪੱਖ ਨੇ ਪੋਗਬਾ ਦੇ ਬਚਾਅ ਕਾਰਜ ਨੂੰ ਖਾਰਜ ਕਰ ਦਿੱਤਾ, ਜਿਸ ਦੇ ਨਤੀਜੇ ਵਜੋਂ ਪਾਬੰਦੀ ਲਾਈ ਗਈ ਹੈ ਜੋ ਉਸ ਦੇ ਕਰੀਅਰ ਨੂੰ ਸਮਾਪਤ ਕਰ ਸਕਦੀ ਹੈ। ਆਉਂਦੇ ਦਿਨੀ ਇਕੱਤੀ ਸਾਲਾਂ ਦੇ ਹੋ ਰਹੇ ਪੌਲ ਪੋਗਬਾ ਨੂੰ ਹੁਣ ਮੈਦਾਨ ਉੱਤੇ ਖੇਡਣ ਲਈ ਲਗਭਗ ਪੈਂਤੀ ਸਾਲ ਦੀ ਉਮਰ ਤੱਕ ਉਡੀਕ ਕਰਨੀ ਪਵੇਗੀ। ਪੌਲ ਪੋਗਬਾ ਦੀ ਇਸ ਮੁਅੱਤਲੀ ਨਾਲ ਨਾ ਸਿਰਫ ਉਸ ਦੇ ਸ਼ਾਨਦਾਰ ਕੈਰੀਅਰ ਉੱਤੇ ਪਰਛਾਵਾਂ ਪੈ ਰਿਹਾ ਹੈ, ਸਗੋਂ ਇਟਾਲੀਅਨ ਲੀਗ ਦੀਆਂ ਪ੍ਰਮੁੱਖ ਟੀਮਾਂ ਵਿੱਚੋਂ ਇੱਕ ਜੁਵੈਂਟਸ ਕਲੱਬ ਦੇ ਸੀਜ਼ਨ ਉੱਤੇ ਵੀ ਅਸਰ ਪੈ ਸਕਦਾ ਹੈ, ਕਿਉਂਕਿ ਜੁਵੈਂਟਸ ਦੀ ਟੀਮ ਲਈ ਪੌਗ ਪੋਗਬਾ ਦੀ ਕਾਫੀ ਅਹਿਮੀਅਤ ਮੰਨੀ ਜਾਂਦੀ ਹੈ। ਔਰਤਾਂ ਦੀ ਭਾਰਤੀ ਫੁੱਟਬਾਲ ਟੀਮ ਨੇ ਪਿਛਲੇ ਦਿਨੀ ਬਿਹਤਰ ਪ੍ਰਦਰਸ਼ਨ ਕੀਤਾ, ਪਰ ਖਿਤਾਬ ਜਿੱਤਣ ਤੋਂ ਮਹਿਜ਼ ਕੁਝ ਦੂਰੀ ਉੱਤੇ ਭਾਰਤੀ ਟੀਮ ਪਛੜ ਗਈ। ਭਾਰਤੀ ਮਹਿਲਾ ਫੁੱਟਬਾਲ ਟੀਮ ਦਾ ਦੱਖਣੀ ਏਸ਼ੀਆ ਖੇਤਰ ਵਿੱਚੋਂ ਬਾਹਰ ਆਪਣਾ ਪਹਿਲਾ ਕੌਮਾਂਤਰੀ ਟੂਰਨਾਮੈਂਟ ਜਿੱਤਣ ਦਾ ਸੁਪਨਾ ਉਸ ਵੇਲੇ ਟੁੱਟ ਗਿਆ ਜਦੋਂ ਤੁਰਕੀ ਮਹਿਲਾ ਕੱਪ ਦੇ ਆਖਰੀ ਰਾਊਂਡ ਰੋਬਿਨ ਮੈਚ ਵਿੱਚ ਘੱਟ ਰੈਂਕਿੰਗ ਵਾਲੀ ਕੋਸੋਵੋ ਦੇਸ਼ ਦੀ ਟੀਮ ਨੇ ਇੰਜਰੀ ਟਾਈਮ ਯਾਨੀ ਕਿ ਵਾਧੂ ਸਮੇਂ ਵਿੱਚ ਗੋਲ ਕਰਕੇ ਭਾਰਤੀ ਟੀਮ ਨੂੰ ਹਰਾ ਦਿੱਤਾ। ਦੁਨੀਆ ਦੀ ਸੌਵੇਂ ਨੰਬਰ ਦੀ ਟੀਮ ਕੋਸੋਵੋ ਨੇ ਐਲਰਟਾ ਮਿਮੇਟੀ ਦੇ ਗੋਲ ਦੀ ਮਦਦ ਨਾਲ ਇੱਕ ਸਿਫਰ ਨਾਲ ਜਿੱਤ ਦਰਜ ਕੀਤੀ। ਕੋਸੋਵੋ ਨੇ ਚਾਰ ਦੇਸ਼ਾਂ ਦੇ ਇਸ ਟੂਰਨਾਮੈਂਟ ਵਿੱਚ ਆਪਣੇ ਤਿੰਨੇ ਮੁਕਾਬਲੇ ਜਿੱਤੇ ਹੋਏ ਸਨ ਅਤੇ ਤਿੰਨ ਮੈਚਾਂ ਵਿੱਚੋਂ ਨੌਂ ਅੰਕਾਂ ਨਾਲ ਟੀਮ ਚੋਟੀ ਉੱਤੇ ਰਹੀ। ਕੋਸੋਵੋ ਦਾ ਇਹ ਲਗਾਤਾਰ ਦੂਜਾ ਖਿਤਾਬ ਹੈ। ਫੀਫਾ ਰੈਂਕਿੰਗ ਵਿੱਚ ਪੈਂਹਠਵੇਂ ਸਥਾਨ ਉੱਤੇ ਮੌਜੂਦ ਭਾਰਤ ਤਿੰਨ ਮੈਚਾਂ ਵਿੱਚੋਂ ਛੇ ਅੰਕਾਂ ਨਾਲ ਉਪ ਜੇਤੂ ਰਿਹਾ।
ਟੂਰਨਾਮੈਂਟ ਵਿੱਚ ਤੀਜੀ ਵਾਰ ਹਿੱਸਾ ਲੈ ਰਹੀ ਭਾਰਤੀ ਮਹਿਲਾ ਫੁੱਟਬਾਲ ਟੀਮ ਦਾ ਇਹ ਹੁਣ ਤੱਕ ਦਾ ਸਭ ਤੋਂ ਵਧੀਆ ਪ੍ਰਦਰਸ਼ਨ ਮੰਨਿਆ ਜਾ ਰਿਹਾ ਹੈ। ਟੂਰਨਾਮੈਂਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ ਸਦਕਾ ਭਾਰਤ ਦੀ ਖਿਡਾਰਨ ਮਨੀਸ਼ਾ ਕਲਿਆਣ ਨੂੰ ਇਸ ਟੂਰਨਾਮੈਂਟ ਦੀ ਸਭ ਤੋਂ ਬਿਹਤਰੀਨ ਮਿਡਫੀਲਡਰ ਚੁਣਿਆ ਗਿਆ। ਭਾਰਤ ਲਈ ਇਹ ਆਖਰੀ ਮੈਚ ਕਰੋ ਜਾਂ ਮਰੋ ਵਰਗਾ ਮੁਕਾਬਲਾ ਸੀ, ਜਿਸ ਵਿੱਚ ਕੋਸੋਵੋ ਦੀ ਟੀਮ ਬਾਜ਼ੀ ਮਾਰ ਗਈ। ਕੋਸੋਵੋ ਦੀ ਟੀਮ ਬਾਰੇ ਇੱਕ ਪਹਿਲੂ ਇਹ ਵੀ ਸੀ ਕਿ ਭਾਰਤ ਵਿਰੁੱਧ ਮਹਿਜ਼ ਡਰਾਅ ਦੇ ਨਤੀਜੇ ਨਾਲ ਹੀ ਉਹਨਾਂ ਦਾ ਖਿਤਾਬ ਪੱਕਾ ਹੋ ਜਾਣਾ ਸੀ, ਪਰ ਕੋਸੋਵੋ ਦੀ ਟੀਮ ਨੇ ਇਸ ਤੋਂ ਵੀ ਬਿਹਤਰ ਪ੍ਰਦਰਸ਼ਨ ਕਰਦੇ ਹੋਏ ਜਿੱਤ ਦਰਜ ਕੀਤੀ ਅਤੇ ਖਿਤਾਬ ਆਪਣੇ ਨਾਂ ਕੀਤਾ। ਅਖੀਰ ਵਿੱਚ ਗੱਲ ਕਰਦੇ ਹਾਂ ਗੋਲਫ ਦੀ ਖੇਡ ਦੀ, ਜਿਸ ਵਿੱਚ ਉਸ ਖਿਡਾਰੀ ਨੂੰ ਹੁਣ ਇੱਕ ਵੱਡਾ ਮਾਣ ਹਾਸਲ ਹੋਇਆ ਹੈ ਜੋ ਕਿਸੇ ਵੇਲੇ ਇਸ ਖੇਡ ਦਾ ਯਾਨੀ ਕਿ ਗੋਲਫ ਦਾ ਬਾਦਸ਼ਾਹ ਮੰਨਿਆ ਜਾਂਦਾ ਸੀ, ਪਰ ਪਿਛਲੇ ਸਮੇਂ ਦੌਰਾਨ ਉਸ ਦਾ ਨਾਂ ਕਈ ਵਿਵਾਦਾਂ ਵਿੱਚ ਘਿਰਿਆ। ਗੱਲ ਹੋ ਰਹੀ ਹੈ ਅਮਰੀਕਾ ਦੇ ਸਟਾਰ ਗੋਲਫ ਖਿਡਾਰੀ ਟਾਈਗਰ ਵੁੱਡਸ ਦੀ। ਗੋਲਫਰ ਟਾਈਗਰ ਵੁੱਡਸ ਨੂੰ ਅਮਰੀਕੀ ਗੋਲਫ ਐਸੋਸੀਏਸ਼ਨ ਯਾਨੀ ਕਿ ਯੂ ਐਸ ਜੀ ਏ ਦੇ ਸਰਬੋੱਚ ਸਨਮਾਨ ਬੌਬ ਜੋਨਸ ਅਵਾਰਡ ਲਈ ਚੁਣਿਆ ਗਿਆ ਹੈ। ਟਾਈਗਰ ਵੁੱਡਸ ਨੇ ਪੀ ਜੀ ਏ ਟੂਰ ਵਿੱਚ ਆਪਣੇ ਕੈਰੀਅਰ ਵਿੱਚ ਕੁੱਲ ਬਿਆਸੀ ਜਿੱਤਾਂ ਹਾਸਲ ਕੀਤੀਆਂ ਨੇ, ਜਿਨ੍ਹਾਂ ਵਿੱਚ ਪੰਦਰਾਂ ਮੇਜਰ ਖਿਤਾਬ ਵੀ ਸ਼ਾਮਲ ਨੇ, ਜਿਨ੍ਹਾਂ ਦੀ ਗੋਲਫ ਦੀ ਦੁਨੀਆ ਵਿੱਚ ਖਾਸ ਅਹਿਮੀਅਤ ਹੁੰਦੀ ਹੈ। ਟਾਈਗਰ ਵੁੱਡਸ ਕੁੱਲ ਨੌਂ ਵਾਰ ਯੂ ਐਸ ਜੀ ਏ ਚੈਂਪੀਅਨ ਵੀ ਰਹਿ ਚੁੱਕਾ ਹੈ। ਟਾਈਗਰ ਵੁੱਡਸ ਨੂੰ ਵੀਹ ਸੌ ਬਾਈ ਵਿੱਚ ਵਿਸ਼ਵ ਗੋਲਫ ਹਾਲ ਆਫ ਫੇਮ ਵਿੱਚ ਸ਼ਾਮਲ ਕੀਤਾ ਗਿਆ ਸੀ ਤੇ ਉਸ ਨੂੰ ਦੋ ਹਜ਼ਾਰ ਉੱਨੀ ਵਿੱਚ ਪ੍ਰੈਜ਼ੀਡੈਂਸ਼ੀਅਲ ਮੈਡਲ ਆਫ ਫਰੀਡਮ ਦਾ ਸਨਮਾਨ ਵੀ ਮਿਲ ਚੁੱਕਾ ਹੈ। ਟਾਈਗਰ ਵੁੱਡਸ ਨੂੰ ਹੁਣ ਆਉਂਦੇ ਬਾਰਾਂ ਜੂਨ ਨੂੰ ਉੱਤਰੀ ਕੈਰੋਲਾਈਨਾ ਵਿੱਚ ਯੂ ਐਸ ਓਪਨ ਦੌਰਾਨ ਇਹ ਸਨਮਾਨ ਦਿੱਤਾ ਜਾਵੇਗਾ ਤੇ ਨਾਲ ਦੀ ਨਾਲ ਟਾਈਗਰ ਵੁੱਡਸ ਦੀ ਗੋਲਫ ਦੀ ਦੁਨੀਆ ਵਿੱਚ ਵਾਪਸੀ ਦੀ ਸੰਭਾਵਨਾ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਖੇਡ ਮੁਕਾਬਲਿਆਂ ਦੀ ਤਮਾਮ ਜਾਣਕਾਰੀ ਅਤੇ ਖਿਡਾਰੀਆਂ ਦੇ ਨਾਲ ਸੰਬੰਧਿਤ ਤਾਜ਼ਾ ਵੇਰਵੇ। ਠੀਕ ਇਸੇ ਤਰ੍ਹਾਂ ਅਗਲੇ ਹਫ਼ਤੇ ਫੇਰ ਤੁਹਾਡੇ ਲਈ ਨਵੇਂ ਅਤੇ ਤਾਜ਼ਾ ਖੇਡ ਵੇਰਵੇ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।